ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਮੇਰੇ ਵੱਲੋਂ ਸਾਰੀਆਂ ਭੈਣਾਂ ਨੂੰ ਕਰਵਾ ਚੌਥ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਹਮੇਸ਼ਾ ਹੱਸਦਾ, ਖੇਡਦਾ, ਵਸਦਾ ਰੱਖੇ, ਸਦਾ ਸੁਹਾਗਣ ਰਹੋ ਜੀ। ਤੇ ਪਰਮਾਤਮਾ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੇ ਰੰਗ ਤੇ ਸੋਹਣੇ ਸੋਹਣੇ ਰੰਗ ਭਰ ਕੇ ਰੱਖੇ ਤੇ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਖੁਸ਼ਹਾਲ ਹੋਵੇ। ਸੋਹਣੇ ਸੋਹਣੇ ਰੰਗ ਤੁਸੀਂ ਹਮੇਸ਼ਾ ਪਾਉਂਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ ਤੁਸੀਂ। ਲਓ ਜੀ, ਅੱਜ ਦੀ ਜਿਹੜੀ ਆਪਣੀ ਕਲੈਕਸ਼ਨ ਰਹੂਗੀ, ਇਹ ਕਈ ਟਾਈਪ ਦੀ ਹੋਊਗੀ। ਵਿੱਚ ਇਹਦੇ ਸਟਿਚਿੰਗ ਵੀ ਦਿਖਾਵਾਂਗੇ, ਵਰਕ ਵੀ ਦਿਖਾਵਾਂਗੇ ਤੇ ਸੂਟ ਦੀ ਵੀ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੇਖੋ, ਆਪਣੇ ਟਾਈ ਡਾਈ ਦੇ ਸੂਟ ਆਏ ਸੀਗੇ, ਕਾਫੀ ਜ਼ਿਆਦਾ ਵਧੀਆ ਤੁਹਾਡਾ ਰਿਸਪੌਂਸ ਰਿਹਾ ਸੀਗਾ। ਅਠਾਰਾਂ ਉੱਨੀ ਸੂਟ ਸੀਗੇ, ਇੱਕ ਘੰਟੇ ਦੇ ਵਿੱਚ ਤੁਹਾਨੂੰ ਕਲੀਅਰ ਕੀਤਾ ਸੀਗਾ ਸਾਰੇ ਆਪਣੀ ਵੀਡੀਓ ਵਾਲੇ ਸੂਟ। ਤੇ ਉਹਦੇ ਉੱਤੇ ਕੁਝ ਕੁ ਕਸਟਮਰਾਂ ਦੇ ਵਰਕ ਹੋ ਕੇ ਜਾਣੇ ਸੀਗੇ ਤੇ ਉਹਨਾਂ ਦੇ ਇਹ ਵਰਕ ਵਾਲੇ ਦਿਖਾਉਂਦੇ ਆ ਮੈਂ। ਬਹੁਤ ਸੋਹਣਾ ਦੇਖੋ ਵਰਕ ਹੋਇਆ ਨੈਕ ਦੇ ਉੱਤੇ, ਬਹੁਤ ਪਿਆਰਾ। ਤੇ ਇਦਾਂ ਇਹਦੀ ਚਾਕਾਂ ਦੇ ਉੱਤੇ ਵਰਕ ਹੋਇਆ, ਬਾਜੂ ਦੇ ਉੱਤੇ ਵਰਕ ਆਊਗਾ ਤੇ ਇਹਦੀ ਬਾਟਮ ਦੇ ਉੱਤੇ ਵਰਕ ਆਊਗਾ ਜੀ। ਇਹ ਵਾਲੇ ਸੂਟ ਆਪਾਂ ਦੁਬਾਰਾ ਰੀਸਟਾਕ ਕਰ ਚੁੱਕੇ ਆਂਗੇ। ਜਿਨ੍ਹਾਂ ਨੇ ਵਰਕ ਕਰਵਾਉਣਾ ਜਾਂ ਐਜ਼ it is ਲੈਣਾ ਜਿਹੜੀਆਂ ਭੈਣਾਂ ਨੇ, ਤਾਂ ਇਦਾਂ ਵੀ ਲੈ ਸਕਦੇ ਹੋ। ਇਹ ਸੂਟ ਆਪਾਂ ਟਾਈ ਡਾਈ ਦੇ ਰੀਸਟਾਕ ਕਰ ਚੁੱਕੇ ਆਂਗੇ। ਕਾਫੀ ਮੈਨੂੰ ਮੈਸੇਜ ਆ ਰਹੇ ਸੀਗੇ, ਬਟ ਮੇਰੇ ਤੋਂ ਨਹੀਂ ਹੋ ਰਿਹਾ ਸੀਗਾ। ਲਓ ਜੀ, ਇਹ ਵਾਲੇ ਸੂਟ ਆਪਣੇ ਆ ਚੁੱਕੇ ਨੇਗੇ। ਬੜਾ ਪਿਆਰਾ ਜਿਹਾ ਜਿਹੜਾ ਸੂਟ ਹੈਗਾ, ਵਰਕ ਹੋ ਕੇ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਇਆ ਹੈਗਾ ਇਹਦਾ ਜਿਹੜਾ, ਬਹੁਤ ਪਿਆਰਾ ਹੈ ਜੀ। ਲਓ ਜੀ, ਤੇ ਨੈਕਸਟ ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ ਇਹ ਵਾਲਾ, ਇਹ ਬਹੁਤ ਸੋਹਣਾ ਸੂਟ ਹੈ ਚੋਕਲੇਟੀ ਸ਼ੇਡ ਦੇ ਵਿੱਚ, ਥੋੜਾ ਜਿਹਾ ਸ਼ੇਡ ਚੇਂਜ ਆ ਰਿਹਾ ਹੈਗਾ ਇਹਦੇ ਵਿੱਚ। ਤੇ ਇਹਦੇ ਵਿੱਚ ਆਪਾਂ ਨੇ ਮਿਰਰ ਵਰਕ ਕਰਵਾਇਆ ਜੀ, ਬਹੁਤ ਸੋਹਣਾ, ਨਾਲ ਗੋਲਡਨ ਜਰੀ ਲਗਵਾ ਕੇ, ਥ੍ਰੈਡ ਲਗਵਾ ਕੇ ਮਿਰਰ ਵਰਕ ਹੋਇਆ ਐਂਡ ਇਹਦੀ ਬਾਜੂ ਦੇ ਉੱਤੇ ਵੀ ਵਰਕ ਹੋਇਆ। ਸਾਡੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਹੱਥ ਵਾਲੀ ਮਸ਼ੀਨ ਨਾਲ ਕੰਮ ਕਰਵਾਉਂਦੇ ਹਾਂ, ਕੋਈ ਆਪਣਾ ਕੰਪਿਊਟਰਾਈਜ਼ ਕੰਮ ਨਹੀਂ ਹੈਗਾ ਵੱਡੀਆਂ ਮਸ਼ੀਨਾਂ ਵਾਲਾ, ਉਹ ਆਪਾਂ ਨਹੀਂ ਕਰਵਾਉਂਦੇ ਹੈਗੇ। ਆਪਾਂ ਹੱਥ ਦੀ ਮਸ਼ੀਨ ਨਾਲ ਕਾਰੀਗਰ ਤੋਂ ਰੈਡੀ ਕਰਵਾਉਂਦੇ ਹਾਂ ਜੀ ਸੂਟ। ਐਂਡ ਨੈਕਸਟ ਸੂਟ ਹੈਗਾ ਜਿਹੜਾ, ਇਹ ਵੀ ਆਪਣਾ ਟਾਈ ਡਾਈ ਦੇ ਵਿੱਚ ਹੀ ਰੈਡੀ ਹੋਏਗਾ। ਬਹੁਤ ਸੋਹਣਾ ਸੂਟ ਹੈ ਇਹ ਵੀ, ਟਾਈ ਡਾਈ ਵਾਲਾ ਔਰਗੈਂਜ਼ਾ ਦਾ ਸੂਟ ਸੀਗਾ। ਇਹਨੂੰ ਦੇਖੋ ਤੁਸੀਂ, ਆਪਾਂ ਜਿੱਦਾਂ ਸਸਤੇ ਸੂਟ ਲੈ ਕੇ ਵੀ ਉਹਨਾਂ ਨੂੰ ਵਧੀਆ ਕਰਵਾ ਸਕਦੇ। ਇਹਨਾਂ ਨੇ ਇਹ ਵਾਲੇ ਵਰਕ ਦੀ ਫੋਟੋ ਭੇਜੀ ਸੀਗੀ। ਐਦਾਂ ਇਹਨਾਂ ਦੇ ਚਾਕਾਂ ਦੇ ਉੱਤੇ ਵਰਕ ਆਊਗਾ ਤੇ ਇਹਨਾਂ ਦੀ ਬਾਜੂ ਹੈਵੀ ਆਊਗੀ, ਕਾਫੀ ਹੈਵੀ ਬਾਜੂ ਹੈਗੀ ਇਹਨਾਂ ਦੀ। ਦੇਖੋ, ਬਹੁਤ ਸੋਹਣੀ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਸਭ ਤੋਂ ਪਹਿਲਾਂ ਤਾਂ ਤੁਸੀਂ, ਕਿ ਹਰ ਇੱਕ ਚੀਜ਼ ਦਾ ਆਪਣਾ ਆਪਣਾ। ਦੇਖੋ, ਇਹਦੇ ਵਿੱਚ ਪੈਚ ਵਰਕ ਹੋਇਆਗਾ, ਸਾਰਾ ਇਹ ਪੈਚ ਪੈਚ ਹੋਇਆ ਹੋਇਆਗਾ। ਬਹੁਤ ਸੋਹਣਾ ਜਿਹੜਾ ਸੂਟ ਹੈ ਰੈਡੀ ਹੋਇਆ। ਤੇ ਇਹ ਇਹਦੀ ਬਾਟਮ ਦੇ ਉੱਤੇ ਇੰਬੋਡਰੀ ਆਊਗੀ ਤੇ ਇਹ ਇਹਦਾ ਦੁਪੱਟਾ ਆ ਗਿਆ ਜੀ। ਇਹ ਆਪਣੇ ਵਰਕ ਵਾਲੇ ਸੂਟ ਰੈਡੀ ਹੋਏ ਸੀਗੇ ਕਸਟਮਰ ਦੇ। ਨਾਲ ਨਾਲ ਹੁਣ ਤੁਹਾਨੂੰ ਦਿਖਾਉਂਦੇ ਜਾਵਾਂਗੇ, ਹੋਰ ਵੀ ਸੂਟ ਆਪਣੇ ਰੈਡੀ ਹੁੰਦੇ ਜਾਣਗੇ। ਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਸਟੀਚਿੰਗ ਵਾਲੇ ਸੂਟ।
ਇਹ ਭੈਣ ਦਾ ਸੂਟ ਰੈਡੀ ਹੋਇਆ ਸੀਗਾ, ਇਹ ਬਾਹਰ ਜਾਣਾ ਹੈਗਾ ਤੇ ਅੱਜ ਇਹਨਾਂ ਦੇ ਕੋਰੀਅਰ ਕਰਨੇ ਨੇ। ਇੱਕ ਸੂਟ ਉਹਨਾਂ ਦਾ ਰੈਡੀ ਹੋ ਰਿਹਾ ਹੈਗਾ, ਬਸ ਥੋੜ੍ਹੇ ਟਾਈਮ ਤੱਕ ਆਪਾਂ ਇਹਨਾਂ ਨੂੰ ਡਿਸਪੈਚ ਕਰਾਂਗੇ। ਤੇ ਬਹੁਤ ਸੋਹਣਾ ਸੂਟ ਹੈ, ਸਾਟਨ ਔਰਗੈ ਸਾਟਨ ਦਾ ਆਪਣੇ ਕੋਲੇ ਸੂਟ ਹੈ ਜੀ ਇਹ। ਦੇਖੋ, ਇਹਨੂੰ ਫਿਨਿਸ਼ਿੰਗ ਪੱਟੀ ਦਿੱਤੀ ਹੈਗੀ ਆਪਾਂ ਨੇ, ਫਿਨਿਸ਼ਿੰਗ ਪੱਟੀ ਦੇ ਕੇ ਚਾਕਾਂ ਤੇ ਬਾਜੂ ਦੇ ਉੱਤੇ, ਤੇ ਇਹਦੀ ਜਿਹੜੀ ਨੈਕ ਹੈਗਾ ਉਹ ਆਪਾਂ ਲੇਸ ਨਾਲ ਹੀ ਡਿਜ਼ਾਈਨ ਕੀਤਾ ਹੈਗਾ। ਤੇ ਇਹਦਾ ਜਿਹੜਾ ਦੁਪੱਟਾ ਹੈ, ਦੁਪੱਟੇ ਤੇ ਭੈਣ ਨੇ ਕਿਹਾ ਵੀ ਨਹੀਂ ਸੀਗਾ, ਬਟ ਆਪਾਂ ਨੇ ਫਿਨਿਸ਼ਿੰਗ ਦੇ ਦਿੱਤੀ ਹੈਗੀ। ਦੇਖੋ, ਮੈਨੂੰ ਖੁਦ ਨੂੰ ਜਿਹੜੀ ਚੀਜ਼ ਮੈਨੂੰ ਇਹ ਹੁੰਦਾ ਹੈਗਾ ਵੀ ਮੈਨੂੰ ਵੀ ਸੋਹਣੀ ਲੱਗੇ ਤੇ ਜਾਣ ਵਾਲੇ ਕੋਲ ਵੀ ਅੱਛਾ ਲੱਗੇ। ਬਾਹਰ ਜਾਣਾ ਸੀਗਾ ਉਹਨਾਂ ਦਾ ਸੂਟ ਤੇ ਇਹ ਇਹਨਾਂ ਦੀ ਬਾਟਮ ਰਹੂਗੀ ਜੀ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦੇ ਨਾਲ ਦੇ ਸੂਟ ਵੀ ਆਪਣੇ ਕੋਲ ਅਵੇਲੇਬਲ ਹੈਗੇ ਨੇਗੇ। ਚਾਰ ਕਲਰ ਪਏ ਆਪਣੇ ਕੋਲ ਇਹਦੇ ਵਿੱਚ, black, sea green and light powder blue ਜਿਹਾ ਸ਼ੇਡ ਹੈਗਾ। ਤੇ ਇਹ ਵਾਲੇ ਸੂਟ ਹੋ ਗਏ। ਤੇ ਅੱਜ ਦੀ ਜਿਹੜੀ ਵੀਡੀਓ ਰਹੂ, ਉਹ ਸੌਰੀ, ਨੈਕਸਟ ਜਿਹੜਾ ਸੂਟ ਰੈਡੀ ਹੋਇਆ ਸੀਗਾ ਇਹ ਵਾਲਾ ਹੋਇਆ ਜੀ। ਇਹ ਟੋਰੀ ਸਿਲਕ ਦਾ ਦੁਪੱਟਾ ਹੈਗਾ, ਟਾਈ ਡਾਈ ਹੋਇਆ ਹੈਗਾ ਤੇ ਇਹਦੇ ਤੇ ਆਪਾਂ ਨੇ ਇਦਾਂ ਫਿਨਿਸ਼ਿੰਗ ਦਿੱਤੀ ਹੈ ਗੋਲਡਨ ਲੇਸ ਨਾਲ। ਬਹੁਤ ਸੋਹਣੀ ਬਰੀਕ ਜੀ ਲੇਸ ਹੈਗੀ। ਤੇ ਇਹਦਾ ਜਿਹੜੀ ਬਾਟਮ ਹੈਗੀ ਇਹ ਵਾਲੀ ਰਹੂਗੀ ਜੀ, ਤੇ ਸਟ੍ਰੇਟ ਬਾਟਮ ਹੈਗੀ ਤੇ ਆਪਾਂ ਨੇ ਉੱਤੇ ਇਲਾਸਟਿਕ ਪਾਈ ਹੈ। ਤੇ ਜਿਹੜਾ ਇਹਦਾ ਸ਼ਰਟ ਹੈ, ਪਿਓਰ ਟਿਸਟਾ ਬ੍ਰਾਂਡ ਦੀ ਜਿਹੜੀ ਜੋਰਜੱਟ ਦੀ ਸ਼ਰਟ ਰਹੂਗੀ ਜੀ। ਤੇ ਇਹਦੇ ਤੇ ਆਪਾਂ ਨੇ ਇਦਾਂ ਫਿਨਿਸ਼ਿੰਗ ਦੇ ਕੇ ਬਾਟਮ ਨਾਲ ਦੇ ਸਟੱਫ ਦੀ ਚੰਪਾ ਲੇਸ ਲਗਾਈ ਹੈ। ਹਜੇ ਇਹਦੇ ਤੇ ਬਟਨ ਲੱਗਣੇ ਨੇਗੇ। ਮੇਰਾ ਸੂਟ ਰੈਡੀ ਹੋਇਆ ਸੀਗਾ ਤੇ ਇਹਦੇ ਨਾਲ ਦੇ ਸੂਟ ਕਸਟਮਰਾਂ ਦੇ ਵੀ ਰੈਡੀ ਹੋ ਕੇ ਗਏ ਨੇਗੇ। ਤੇ ਇਹ ਮੈਂ ਮੇਰਾ ਹੀ ਦਿਖਾਤਾ, ਉਹਨਾਂ ਦੇ ਚਲੇ ਗਏ ਨੇਗੇ ਸੂਟ। ਇਹਦੇ ਨਾਲ ਦੇ ਕਾਫੀ ਸੂਟ ਰੈਡੀ ਹੋਏ ਨੇ ਮੇਰਾ ਸੂਟ ਦੇਖ ਕੇ, ਕਿਉਂਕਿ ਪਹਿਲਾਂ ਵੀ ਮੈਂ ਇਹਦੀ ਵੀਡੀਓ ਪਾ ਚੁੱਕੀ ਸੀ। ਇਹ ਮੈਂ ਸਟੀਚਿੰਗ ਵਾਲੇ ਦੀ ਪਾਈ ਹੈ। ਤੇ ਇਹਦਾ ਜਿਹੜਾ ਗਲਾਸ ਨੈਕ ਬਣਾਇਆ ਆਪਾਂ ਨੇ, ਆਪਾਂ ਨੇ ਥੋੜ੍ਹਾ ਜਿਹਾ ਕੁ ਨੈਕ ਡਿਜ਼ਾਈਨ ਚੇਂਜ ਕਰਤਾ, ਗਲਾਸ ਨੈਕ ਬਣਾਤਾ। ਤੇ ਹੁਣ ਅੱਜ ਦੀ ਜਿਹੜੀ ਵੀਡੀਓ ਹੈ, ਕਾਫੀ ਭੈਣਾਂ ਵੀ ਨਾਰਾਜ਼ ਹੋਣਗੀਆਂ ਜੀ ਸਾਨੂੰ ਕੋਸਟਲੀ ਲਾਤੇ ਸੂਟ, ਬਟ ਅੱਜ ਤੁਹਾਨੂੰ ਕਰਵਾ ਚੌਥ ਦੇ ਉੱਤੇ ਮੈਂ ਡਿਸਕਾਊਂਟ ਦੇਣ ਲੱਗੀ ਹਾਂ ਜੀ। ਚਿਨਾਰ ਦੇ ਸੂਟ ਰਹਿਣਗੇ, ਚਿਨਾਰ ਬ੍ਰਾਂਡ ਦੇ, ਤੁਹਾਨੂੰ ਵੀ ਪਤਾ ਹੈ ਚਿਨਾਰ ਬ੍ਰਾਂਡ ਦਾ। ਤੇ ਦੇਖੋ ਜੀ, ਬਿਲਕੁਲ ਓਰੀਜਨਲ ਤੇ ਸਟੱਫ ਦੇਖੋ, ਮੁੱਠੀ 'ਚ ਬੰਦ ਹੋਣ ਵਾਲਾ ਸਟੱਫ ਹੈ ਜੀ ਇਹਨਾਂ ਦਾ। ਟੈਬੀ ਡਿਵਾਈਨ ਦੇ ਸੂਟ ਨੇਗੇ ਇਹ, ਪਿਓਰ ਡਿਜੀਟਲ ਪ੍ਰਿੰਟ ਚਿਨਾਰ ਦੇ ਟੈਬੀ ਦੇ ਸੂਟ ਰਹਿਣਗੇ ਜੀ ਇਹ। ਇਹ ਸੂਟ ਤੁਸੀਂ ਆਨਲਾਈਨ ਦੇਖੋਗੇ ਤਾਂ ਤੁਹਾਨੂੰ ਪੱਚੀ ਸੌ, ਦੋ ਹਜ਼ਾਰ, ਪੱਚੀ ਸੌ ਦੇ ਪੈਣਗੇ, ਬਟ ਆਪਾਂ ਨੇ ਇਹਨਾਂ ਨੂੰ ਪਹਿਲਾਂ ਸਤਾਰਾਂ ਸੌ ਰੁਪਏ ਦੇ ਵਿੱਚ ਸੇਲ ਕੀਤਾ ਸੀ। ਅੱਜ ਤੁਸੀਂ ਖੁਦ ਸੋਚੋ, ਐਂਡ ਤੱਕ ਵੀਡੀਓ ਨੂੰ ਦੇਖਿਓ ਵੀ ਆਪਾਂ ਇਹਨਾਂ ਦਾ ਕੀ ਰੇਟ ਦੇ ਸਕਦੇ ਹਾਂ। ਆਪਾਂ ਨੇ ਸਤਾਰਾਂ ਸੌ ਰੁਪਏ ਦੇ ਵਿੱਚ ਲਾਸਟ ਪੀਸ ਸੋਲਾਂ ਸੌ ਰੁਪਏ ਦੇ ਵਿੱਚ ਦਿੱਤਾ ਸੀਗਾ ਆਪਾਂ ਨੇ ਇਹ ਡਿਸਕਾਊਂਟ ਦੇ ਵਿੱਚ। ਤੇ ਇਹ ਅੱਜ ਹਜੇ ਉਹ ਭੈਣ ਦਾ ਗਿਆ ਵੀ ਨਹੀਂ ਹੈਗਾ, ਬਲਕਿ ਅੱਜ ਜਾਣਾ ਹੈਗਾ ਉਹਨਾਂ ਦਾ ਸੂਟ। ਉਹਦੇ ਨਾਲ ਦਾ ਸੂਟ ਵੀ ਵਿੱਚ ਆਊਗਾ। ਭੈਣ ਕਹਿਣਗੇ ਵੀ ਤੁਸੀਂ ਸਾਨੂੰ ਕੋਸਟਲੀ ਲਾਤਾ ਜੀ, ਉਦੋਂ ਉਹਦੇ ਹਿਸਾਬ ਨਾਲ ਸੀਗਾ, ਹੁਣ ਅੱਜ ਇਹ ਡਿਸਕਾਊਂਟ ਹੈ। ਤੁਸੀਂ ਖੁਦ ਸੋਚਿਓ, ਐਂਡ ਤੱਕ ਦੱਸਿਓ ਮੈਨੂੰ, ਸੋਚ ਕੇ ਫਟਾਫਟ ਕਮੈਂਟ ਕਰਿਓ ਪਹਿਲਾਂ ਹੀ ਦੇਖਣ ਸਾਰ ਵੀਡੀਓ ਵੀ ਕਿੰਨਾ ਕੁ ਆਪਾਂ ਡਿਸਕਾਊਂਟ ਦੇ ਰਹੇ ਹਾਂ ਇਹਨਾਂ ਦੇ ਉੱਤੇ।
ਤੇ ਬਹੁਤ ਭਾਰੀ ਡਿਸਕਾਊਂਟ ਹੈ ਇਹਨਾਂ ਦੇ ਉੱਤੇ। ਦੇਖੋ, ਕਲਰ ਚੈੱਕ ਕਰੀ ਚੱਲਿਓ। ਲਓ ਜੀ, ਕਲਰ ਇਹ ਰਹਿਣਗੇ ਡਿਵਾਈਨ ਦੇ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਸ਼ੇਡ ਨੇਗੇ ਇਹਦੇ ਵਿੱਚ। ਮੈਂ ਸਾਰੇ ਪੈਕਿੰਗਾਂ ਨਹੀਂ ਖੋਲ੍ਹੀਆਂ ਹੈਗੀਆਂ। ਇਹਦੇ ਨਾਲ ਦੇ ਕਾਫੀ ਸੂਟ ਨੇਗੇ ਆਪਣੇ ਕੋਲ। ਤੇ ਇਹ ਸੂਟ ਡਿਵਾਈਨ ਦੇ ਚਿਨਾਰ ਬ੍ਰਾਂਡ ਦੇ ਸੋਨੂੰ ਸਤਾਰਾਂ ਸੌ ਰੁਪਏ ਦਾ ਸੂਟ, ਜੋ ਕਿ ਅੱਜ ਡਿਸਕਾਊਂਟ ਦੇ ਵਿੱਚ ਸੋਨੂੰ ਮਿਲ ਰਿਹਾ ਸਿਰਫ ਤੇ ਸਿਰਫ ਨੌ ਸੌ ਰੁਪਏ ਦਾ। ਬਿਗ ਆਫਰ ਹੈ ਜੀ, ਹਾਫ ਰੇਟ ਵਾਲਾ ਕੰਮ ਹੈ ਜੀ। ਸਤਾਰਾਂ ਸੌ ਦਾ ਸੂਟ ਜਿਹੜਾ ਤੁਹਾਨੂੰ ਨੌ ਸੌ 'ਚ ਮਿਲ ਰਿਹਾ, ਹਾਫ ਰੇਟ ਦੇ ਵਿੱਚ ਇਹ ਸੂਟ ਆਪਾਂ ਦੇ ਰਹੇ ਹਾਂਗੇ ਅੱਜ। ਇਹ ਤੁਹਾਡੇ ਲਈ ਕਰਵਾ ਚੌਥ ਦਾ ਹੈਗਾ ਲਾਸਟ, ਸਿਰਫ ਅੱਜ ਦੇ ਦਿਨ ਦਾ ਹੈਗਾ ਜੀ ਇਹ, ਕੱਲ੍ਹ ਨੂੰ ਨਹੀਂ ਹੋਊਗਾ ਇਹਦਾ ਕੋਈ ਵੀ ਡਿਸਕਾਊਂਟ। ਫਟਾਫਟ ਆਰਡਰ ਬੁੱਕ ਕਰੋ, ਇੰਨਾ ਕੁ ਵਧੀਆ ਸਟੱਫ ਹੈ, ਮੇਰੇ ਕਹਿਣ 'ਤੇ ਚੱਕ ਲਿਓ। ਤੇ ਇੰਨਾ ਕੁ ਵਧੀਆ ਸਟੱਫ ਹੈਗਾ, ਸਟੱਫ ਤੁਸੀਂ ਖੁਦ ਕਹੋਗੇ, ਪਾਓਗੇ, ਵੇਅਰ ਕਰੋਗੇ, ਤੁਸੀਂ ਖੁਦ ਹੀ ਕਹਿ ਦੋਗੇ ਵੀ ਹਾਂਜੀ ਸਟੱਫ ਹੈਗਾ, ਵਾਕਈ ਹੈਗਾ। ਤੇ ਲਓ ਜੀ, ਇਹ ਸਾਰੇ ਸੂਟ ਹੈਗੇ ਨੇਗੇ ਆਪਣੇ ਕੋਲ ਅਵੇਲੇਬਲ ਨੇਗੇ। ਜਿਹੜਾ ਤੁਹਾਨੂੰ ਪ੍ਰਿੰਟ ਪਸੰਦ ਆਊਗਾ, ਤੁਸੀਂ ਫਟਾਫਟ ਆਰਡਰ ਕਰ ਦਿਓ, ਫਟਾਫਟ ਆਰਡਰ ਬੁੱਕ ਕਰ ਦਿਓ ਜੀ। ਇਹਦੇ ਵਿੱਚ ਤਾਂ ਕਾਫੀ ਸੂਟ ਨੇਗੇ ਇਸ ਕਲਰ ਦੇ ਵਿੱਚ ਤਾਂ ਆਪਣੇ ਕੋਲੇ। ਆਪਾਂ ਸਾਰੇ ਲੁੱਟ ਲਓ ਜੀ ਮੇਲਾ ਜਿੰਨਾ ਲੁੱਟਿਆ ਜਾਂਦਾ ਹੈਗਾ। ਤੇ ਤੁਸੀਂ ਸੂਟ ਮੰਗਵਾ ਕੇ ਦੇਖਿਓ, ਕਾਟਨ ਦਾ ਸੂਟ ਵੀ ਨਹੀਂ ਤੁਹਾਨੂੰ ਕੋਈ ਨੌ ਸੌ ਰੁਪਏ ਦਾ ਦਿੰਦਾ ਹੈਗਾ ਜੀ। ਤੇ ਚਿਨਾਰ ਦਾ ਆਪਾਂ ਤੁਹਾਨੂੰ ਦੇ ਰਹੇ ਹਾਂ ਡਿਵਾਈਨ ਦੇ, ਡਿਵਾਈਨ ਸਿਲਕ ਦੇ ਸੂਟ, ਵਧੀਆ ਫੈਬਰਿਕ, ਬਿਲਕੁਲ light weight and superior fabric ਰਹੂਗਾ ਜੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਹੈਗਾ, ਫਟਾਫਟ ਚੱਕ ਲਿਓ, ਆਰਡਰ ਪਲੇਸ ਕਰਿਓ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ। ਤੇ ਆਪਣਾ ਆਰਡਰ ਪਲੇਸ ਕਰਕੇ ਫਟਾਫਟ ਤੇ ਸ਼ਿਪਿੰਗ ਨਾਲ ਕਰਕੇ ਫਟਾਫਟ ਤੁਸੀਂ ਆਰਡਰ ਬੁੱਕ ਕਰ ਲਿਓ। ਤੇ ਮੈਂ ਨੌ ਸੌ ਰੁਪਏ ਇਹਨਾਂ ਦਾ ਸਿਰਫ ਪ੍ਰਾਈਜ਼ ਹੈ, ਸ਼ਿਪਿੰਗ ਐਕਸਟਰਾ ਰਹੂਗੀ। ਤੇ ਜਿਹੜਾ ਕਲਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਤੇ। Thank you ਜੀ, ਮੇਰੇ ਵੱਲੋਂ ਸਾਰਿਆਂ ਨੂੰ ਕਰਵਾ ਚੌਥ ਦੀਆਂ ਲੱਖ ਲੱਖ ਮੁਬਾਰਕਾਂ। Thank you.